ਸਤਿ ਸ਼੍ਰੀ ਅਕਾਲ ਭਰਾਵੋ ਸਾਰਿਆਂ ਨੂੰ। ਬਈ ਅੱਜ ਦੀ ਜਿਹੜੀ ਵੀਡੀਓ ਆ ਨਾ, ਪੁੰਨ ਦੀ ਆ ਜਮਾ ਵੀਡੀਓ, ਝੁਨੀਰ ਪਿੰਡੋਂ ਵੀਡੀਓ ਆ। ਜਿਸ ਘਰੇ ਆਪਾਂ ਖੜੇ ਆ, ਇਸ ਘਰੇ ਨਾ ਲੜਕੀ ਦਾ ਵਿਆਹ ਗਾ, ਥੋੜੇ ਦਿਨ ਰਹਿ ਗਏ, ਵੀਹ ਬਾਈ ਦਿਨ ਰਹਿ ਗਏ ਵਿਆਹ ਦੇ ਵਿੱਚ, ਤੇ ਮਦਦ ਦੀ ਲੋੜ ਆ ਅਹ, ਇਸ ਪਰਿਵਾਰ ਨੂੰ, ਇਸ ਗਰੀਬ ਘਰ ਨੂੰ ਨਾ ਲੋੜ ਆ। ਤੁਸੀਂ ਦੇਖ ਸਕਦੇ ਹੋ ਪਹਿਲਾਂ ਤਾਂ ਘਰ ਸਾਰਾ ਮਤਲਬ ਨੀਵਾਂ ਹੈਗਾ। ਜਿਹੜਾ ਘਰ ਦਾ ਮਾਲਕ ਆ, ਆਪਾਂ ਕਹਿ ਦਈਏ ਘਰ ਦਾ ਮਤਲਬ ਕੋਈ ਲੜਕੀ ਦਾ ਪਿਤਾ ਹੈਗਾ, ਕੰਮ ਤੋਂ ਵੀ ਬੈਠਾ ਹੈਗਾ, ਗੋਡੇ ਆ ਉਹਨਾਂ ਦੇ ਜਿਹੜੇ ਖੜੇ ਹੋਏ ਨੇ, ਛੇ ਸਾਲ ਵਾਂਗੂ ਹੋਏ ਕਹਿੰਦੇ ਕੰਮ ਨਹੀਂ ਕਰ ਸਕਿਆ ਉਹ, ਠੀਕ ਆ। ਤੇ ਭੈਣ ਨੂੰ ਨਾ ਮਦਦ ਦੀ ਲੋੜ ਆ ਬਈ, ਤੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ, ਬੱਚੇ ਛੋਟੇ ਨੇ, ਤੇ ਘਰੇ ਲੜਕੀ ਦਾ ਵਿਆਹ ਰੱਖਿਆ ਹੋਇਆ ਹੈਗਾ। ਤੇ ਜਿੱਥੋਂ ਤੱਕ ਸਾਡੀ ਵੀਡੀਓ ਜਾਂਦੀ ਆ ਬਈ, ਜਰੂਰ ਮਦਦ ਕਰਿਓ, ਸ਼ੇਅਰ ਕਰੀ ਚਲੋ ਨਾਲ ਦੀ ਨਾਲ ਵੀਡੀਓ ਨੂੰ, ਤਾਂ ਜੋ ਇਹ ਇਸ ਪਰਿਵਾਰ ਨੂੰ ਮਦਦ ਮਿਲ ਸਕੇ। ਵੀਹ ਬਾਈ ਨੂੰ ਜਿਹੜੇ ਨੇ ਵਿਆਹ ਦੇ ਵਿੱਚ ਰਹਿ ਗਏ ਬਾਈ, ਵੀਡੀਓ ਸ਼ੇਅਰ ਕਰੀ ਚਲੋ, ਝੁਨੀਰ ਪਿੰਡ ਦੀ ਵੀਡੀਓ ਆ। ਬਾਕੀ ਜਿਹੜੇ ਆਪਾਂ ਖਾਤਾ ਨੰਬਰ ਲਾਇਆ ਹੋਇਆ ਹੈਗਾ, ਇਸ ਭੈਣ ਦਾ ਖਾਤਾ ਵੀ ਲਾਵਾਂਗੇ ਆਪਾਂ। ਜਿੰਨਾ ਭਰਾਵਾਂ ਨੇ ਕੋਈ ਅ, ਕੋਈ ਅ, ਆਪਣਾ ਦਾਨ ਦੇਣਾ ਹੈਗਾ, ਕੋਈ ਫੰਡ ਦੇਣਾ ਹੈਗਾ, ਤਾਂ ਇਸ ਨੰਬਰ ਤੇ ਕੰਟੈਕਟ ਵੀ ਕਰ ਸਕਦਾ। ਆਪਾਂ ਨੰਬਰ ਵੀ ਦਿੱਤਾ ਹੋਇਆ ਸਕਰੀਨ ਤੇ, ਤੇ ਗੱਲਬਾਤ ਕਰਕੇ ਬਈ ਆਪਦਾ ਜਿਹੜਾ ਕੋਈ ਅ, ਆਪਣੀ ਮਦਦ ਜ਼ਰੂਰ ਕਰੇਗੀ। ਬਾਈ ਜੀ ਆਹ ਪਰਿਵਾਰ ਆ, ਆ ਬਾਈ ਬੈਠੇ ਨੇ ਨਾ, ਗੋਡੇ ਜਿਹੜੇ ਕੰਮ ਕਰਨ ਨੂੰ ਬਿਲਕੁਲ ਛੱਡ ਗਏ। ਇਸ ਭੈਣ ਦਾ ਵਿਆਹ ਹੈਗਾ, ਲੜਕੀ ਦਾ ਨਾਲ ਖੜੇ ਜਿਹੜੇ, ਤੇ ਵੀਹ ਬਾਈ ਨੂੰ ਰਹਿ ਗਏ ਵਿਆਹ ਦੇ ਵਿੱਚ। ਬਾਈ ਜ਼ਰੂਰ ਮਦਦ ਕਰੋ। ਪਿੰਡ ਝੁਨੀਰ, ਜ਼ਿਲ੍ਹਾ ਮਾਨਸਾ। ਜਿਹੜਾ ਤੁਹਾਨੂੰ ਆ ਸਕਰੀਨ ਤੇ ਨੰਬਰ ਦਿਖਾਈ ਦੇ ਰਹੇ ਨੇ, ਇਹ ਤੇ ਗੱਲ ਜ਼ਰੂਰ ਕਰਿਓ ਇੱਕ ਵਾਰ। ਤੇ ਜਿਹੜਾ ਖਾਤਾ ਹੈਗਾ ਇਹ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ, ਇਸ ਖਾਤੇ ਦੇ ਵਿੱਚ ਹੀ ਪੈਸੇ ਦੀ ਮਦਦ ਜ਼ਰੂਰ ਕਰਿਓ ਵੀ, ਨਾਲੇ ਵੀਡੀਓ ਸਾਡੀ ਸ਼ੇਅਰ ਕਰੀ ਚਲੋ। ਜ਼ਿਲ੍ਹਾ ਮਾਨਸਾ, ਪਿੰਡ ਝੁਨੀਰ ਦੀ ਵੀਡੀਓ ਆ, ਇਸ ਭੈਣ ਦਾ ਵਿਆਹ ਹੈਗਾ, ਤੇ ਇਹ ਗਰੀਬ ਪਰਿਵਾਰ ਦੀ ਜ਼ਰੂਰ ਮਦਦ ਕਰੋ। ਬਾਕੀ ਤੁਸੀਂ ਤੁਹਾਨੂੰ ਘਰ ਆਪਾਂ ਦਿਖਾ ਦਿੱਤਾ ਹੈਗਾ, ਤੇ ਆ ਇਕੱਲੇ ਜਣੇ ਕਮਾਉਣ ਵਾਲੇ ਆ, ਘਰੇ ਉਹ ਬੈਠ ਚੁੱਕੇ ਨੇ ਹੁਣ ਹਨਾ। ਆਹ ਘਰ ਦੇਖ ਲਓ, ਵਿਆਹ ਦੇ ਵਿੱਚ ਥੋੜੇ ਦਿਨ ਰਹਿ ਗਏ ਨੇ। ਤੇ ਜਿੱਥੋਂ ਤੱਕ ਸਾਡੀ ਵੀਡੀਓ ਜਾਂਦੀ ਆ, ਸ਼ੇਅਰ ਜ਼ਰੂਰ ਕਰੀ ਚੱਲਿਓ ਜੀ।